ਦਰਸ਼ਕਾਂ ਦਾ ਸਵਾਗਤ ਆ। ਅੱਜ ਸ਼ਹਿਰ ਖਮਾਣੋ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸਬ ਡਿਵੀਜ਼ਨ ਖਮਾਣੋ ਦੇ ਵਿੱਚ ਰਾਤ 2:30 ਵਜੇ ਦੇ ਕਰੀਬ ਚੋਰਾਂ ਨੇ 7 ਤੋਂ 8 ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ। ਸੋ ਮੈਂ ਪਹਿਲੀ ਦੁਕਾਨ ਸੰਘੂ ਕਨਫੈਕਸ਼ਨਰੀ ਤੇ ਖੜ੍ਹਾ, ਤਸਵੀਰਾਂ ਦਿਖਾ ਦਈਏ। ਸੰਘੂ ਕਨਫੈਕਸ਼ਨਰੀ ਦੀਆਂ ਤਸਵੀਰਾਂ ਨੇ, ਅੰਦਰ ਲੈ ਚੱਲਦੇ ਹਾਂ। ਔਰ ਚੋਰਾਂ ਨੇ 2:30 ਵਜੇ ਦੇ ਕਰੀਬ ਦਰਵਾਜ਼ਾ ਖੋਲ੍ਹਿਓ, ਵਾਰਦਾਤ ਨੂੰ ਦੱਸਦੇ ਨੇ ਵੀ ਅੰਜਾਮ ਦਿੱਤਾ ਔਰ ਕਿਹੜੀਆਂ-ਕਿਹੜੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ, ਉਹਨਾਂ ਦਾ ਕੀ ਕੀ ਨੁਕਸਾਨ ਕੀਤਾ, ਆਪਾਂ ਦੁਕਾਨਦਾਰ ਤੋਂ ਜਾਣ ਲੈਂਦੇ ਹਾਂ। ਔਰ ਇੱਕੋ ਰਾਤ ਦੇ ਵਿੱਚ ਸੱਤ ਦੁਕਾਨਾਂ ਨੂੰ, ਪਹਿਲਾਂ ਵੀ ਅਜਿਹੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ ਖਮਾਣੋ ਸ਼ਹਿਰ ਦੇ ਵਿੱਚ, ਔਰ ਮੁੜ ਰਾਤ ਫੇਰ ਚੋਰਾਂ ਨੇ ਕਈ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਲਾਡੀ ਜੀ, ਕਿੰਨੇ ਕੁ ਵਜੇ ਦੀ ਘਟਨਾ, ਕੀ ਵਾਪਰੀ ਹੈ ਘਟਨਾ?
ਜੀ, ਇਹ ਤਕਰੀਬਨ 2 ਵਜੇ ਤੋਂ ਬਾਅਦ ਦੀ ਗੱਲ ਹੈ ਜੀ।
ਅੱਛਾ ਜੀ। ਬੀਤੀ ਰਾਤ ਖਮਾਣੋ ਦੀ ਭੀੜ ਭਾੜ ਵਾਲੀ ਥਾਵਾਂ ਦੇ ਉੱਤੇ, ਮਤਲਬ ਕਿ ਪ੍ਰਮੁੱਖ ਥਾਵਾਂ ਦੇ ਉੱਤੇ ਚੋਰਾਂ ਨੇ ਲਗਾਤਾਰ ਇੱਕ ਤੋਂ ਬਾਅਦ ਦੋ, ਦੂਜੀ ਤੋਂ ਬਾਅਦ ਤੀਜੀ ਤੇ ਲਗਾਤਾਰ ਛੇ ਦੁਕਾਨਾਂ ਨੂੰ ਸ਼ਿਕਾਰ ਬਣਾਇਆ ਤੇ ਇਹਨਾਂ ਛੇ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰ ਅੰਦਰ ਘੁਸੇ ਤੇ ਅਨੇਕਾਂ ਦੁਕਾਨਾਂ ਦੇ ਵਿੱਚੋਂ ਨਗਦੀ ਚੁੱਕ ਕੇ ਫਰਾਰ ਹੋ ਗਏ। ਦੱਸਿਆ ਜਾਣਾ ਚਾਹੀਦਾ ਕਿ ਇਸ ਜਗ੍ਹਾ ਦੇ ਉੱਤੇ, ਇਹ ਖਮਾਣੋ ਦੀਆਂ ਕਈ ਥਾਵਾਂ ਦੇ ਉੱਤੇ ਪਹਿਲਾਂ ਵੀ ਚੋਰੀ ਦੀਆਂ ਘਟਨਾਵਾਂ ਹੋ ਚੁੱਕੀਆਂ ਨੇ। ਰਾਤ ਸੰਘੂ ਕਨਫੈਕਸ਼ਨਰੀ, ਜਨਤਾ ਬੇਕਰੀ ਔਰ ਰਤਨ ਫਾਰਮੇਸੀ ਤੋਂ ਇਲਾਵਾ ਜਿਹੜਾ ਹੈਗਾ ਸਿੱਧੂ ਆਇਲ ਸਟੋਰ, ਗਾਬਾ ਪੈਕਰਜ਼ ਨੂੰ ਜਿਹੜਾ ਹੈਗਾ ਚੋਰਾਂ ਨੇ ਨਿਸ਼ਾਨਾ ਬਣਾਇਆ। ਔਰ SHO Sandeep Singh ਤੇ ASI Sukhwinder Singh ਮੁੱਖ ਬਾਜ਼ਾਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕੈਮਰੇ ਦੀਆਂ ਲੋਕੇਸ਼ਨਾਂ ਨੂੰ ਦੇਖ ਕੇ ਸਾਰਾ ਦਿਨ ਇਸ ਗੱਲ ਦੀ ਜਾਂਚ ਕਰਦੇ ਰਹੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਚੋਰ ਜਿਹੜੇ ਹੈਗੇ ਨੇ ਕੈਮਰਿਆਂ ਦੇ ਵਿੱਚ ਆ ਸਕਣ, ਤਾਂ ਜੋ ਜਾਂਚ ਨੂੰ ਸੌਖਿਆਂ ਢੰਗ ਦੇ ਨਾਲ ਨੇਪਰੇ ਚਾੜ੍ਹਿਆ ਜਾ ਸਕੇ। ਔਰ ਦੱਸਿਆ ਜਾਂਦਾ ਕਿ ਜਿਵੇਂ ਸੰਘੂ ਕਨਫੈਕਸ਼ਨਰੀ ਦੇ ਵਿੱਚੋਂ 5000 ਦੀ ਨਗਦੀ, ਜਨਤਾ ਬੇਕਰੀ ਦੇ ਵਿੱਚੋਂ ਹਰਪਾਲ ਸਿੰਘ ਨੇ ਦੱਸਿਆ ਕਿ 22,000 ਦੀ ਨਗਦੀ, ਗਾਬਾ ਪੈਕਰਜ਼ ਦੇ ਮਾਲਕ ਅਜੇ ਕੁਮਾਰ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਚੋਂ 30,000 ਰੁਪਏ ਦੀ ਚੋਰ ਨਗਦੀ ਲੈ ਗਏ। ਉਧਰ ਸਿੱਧੂ ਆਇਲ ਸਟੋਰ ਦੀ ਗੱਲ ਕਰੀਏ, ਉੱਥੋਂ ਵੀ ਜਿਹੜੇ ਹੈਗੇ ਨੇ ਚੋਰ 5-7 ਕੁ ਹਜ਼ਾਰ ਰੁਪਏ ਦੀ ਨਗਦੀ ਲੈ ਕੇ ਫਰਾਰ ਹੋ ਗਏ। ਇਸ ਤੋਂ ਪਹਿਲਾਂ ਪਿਛਲੇ ਸਾਲ ਦੀ ਜੇਕਰ ਗੱਲ ਕਰੀਏ ਤਾਂ ਖੰਨਾ ਰੋਡ ਦੇ ਉੱਤੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਸੀ। ਚੋਰਾਂ ਨੇ ਰਾਤ ਸਮੇਂ ਘਟਨਾਵਾਂ ਨੂੰ ਜਿਹੜਾ ਹੈਗਾ ਅੰਜਾਮ ਦਿੱਤਾ ਸੀ, ਜਿਹਦੇ 'ਚ ਜਿਹੜਾ ਹੈਗਾ ਅਨੇਕਾਂ ਦੁਕਾਨਾਂ ਨੂੰ ਉਸ ਸਮੇਂ ਵੀ ਚੋਰਾਂ ਨੇ ਨਿਸ਼ਾਨਾ ਬਣਾਇਆ ਸੀ। ਸਾਨੂੰ ਵੀ ਪੁਲਿਸ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ ਔਰ ਹੁਣ ਤੱਕ ਦੀ ਸਾਡੀ ਜਾਂਚ ਤੋਂ ਸਾਹਮਣੇ ਆਇਆ ਕਿ ਬੜੇ ਟੈਕਨੀਕਲ ਤਰੀਕੇ ਦੇ ਨਾਲ SHO Sandeep Singh ਤੇ ਥਾਣੇਦਾਰ ਸੁਖਵਿੰਦਰ ਸਿੰਘ ਇਸ ਗੱਲ ਦੀ ਜਾਂਚ ਕਰ ਰਹੇ ਹਨ। ਔਰ SHO Sandeep Singh ਨੇ ਦੱਸਿਆ ਕਿ ਬਹੁਤ ਹੀ ਜਲਦੀ ਚੋਰ ਨੇ ਜਿਹੜੇ ਸਲਾਖਾਂ ਦੇ ਪਿੱਛੇ ਹੋਣਗੇ। ਬੜੀ ਤਕਨੀਕੀ ਤਰੀਕੇ ਦੇ ਨਾਲ ਜਿਹੜੇ ਹੈਗੇ ਨੇ SHO ਸਾਹਿਬ ਇਸ ਗੱਲ ਦੀ ਜਾਂਚ ਕਰ ਰਹੇ ਨੇ ਕਿ ਚੋਰ ਕਿਸ ਰਸਤਿਓਂ ਕਿੰਨੇ ਵਜੇ ਕਿਹੜੀ ਕਿਹੜੀ ਦੁਕਾਨ ਤੇ ਦਾਖਲ ਹੋਏ ਔਰ ਸਾਰੀਆਂ ਗੱਲਾਂ ਇਹ ਜਾਂਚ ਦਾ ਹਿੱਸਾ ਨੇ।